ਪੰਜਾਬ ਸੂਬੇ ਅੰਦਰ ਅੱਜ ਚਾਰ ਵਿਧਾਨ ਸਭਾ ਹਲਕਿਆਂ ਦੇ ਅੰਦਰ ਜ਼ਿਮਨੀ ਚੋਣਾਂ ਹੋ ਰਹੀਆਂ ਨੇ ਔਰ ਜੇਕਰ ਗੱਲ ਕਰੀਏ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਦੀ, ਤਾਂ ਤੁਸੀਂ ਪਿਛਲੇ ਪਿੱਛੇ ਤਸਵੀਰਾਂ ਦੇਖ ਰਹੇ ਹੋ। ਅਸੀਂ ਇਸ ਵਕਤ ਖੜੇ ਹਾਂ ਡੇਰਾ ਬਾਬਾ ਨਾਨਕ ਦੇ ਪਿੰਡ ਸ਼ਾਹਪੁਰ ਜਾਜਨ ਵਿੱਚ, ਜਿੱਥੇ ਕਿ ਤਿੰਨ ਬੂਥ ਨੇ। ਇਸੇ ਵਕਤ ਅਸੀਂ ਬੂਥ ਨੰਬਰ ਚੌਵੀ ਦੇ ਬਾਹਰ ਖੜੇ ਹਾਂ ਔਰ ਤੁਸੀਂ ਦੇਖ ਸਕਦੇ ਹੋ ਕਿ ਅਮਨ ਅਮਾਨ ਦੇ ਨਾਲ ਜਿਹੜੀਆਂ ਨੇ ਵੋਟਾਂ ਪੈਣ ਦਾ ਇਹ ਪ੍ਰਕਿਰਿਆ ਜੋ ਹੈ ਚੱਲ ਰਹੀ ਹੈ। ਪੂਰੀ ਸੁਰੱਖਿਆ ਦੇ ਇੰਤਜ਼ਾਮ ਵੀ ਜਿਹੜੇ ਪੁਖਤਾ ਕੀਤੇ ਗਏ ਨੇ ਔਰ ਲੋਕ ਵੀ ਜਿਹੜੇ ਨੇ ਇੱਥੇ ਗਿਣਤੀ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾਉਣ ਲਈ ਪਹੁੰਚ ਰਹੇ ਨੇ। ਜਿਵੇਂ ਜਿਵੇਂ ਦਿਨ ਉੱਪਰ ਚੜ੍ਹਿਆ ਹੈ, ਤਿਵੇਂ ਤਿਵੇਂ ਪਾਰਾ ਵਧਿਆ ਦਿਨ ਦਾ, ਉਹ ਤਿਵੇਂ ਤਿਵੇਂ ਸਿਆਸੀ ਪਾਰਾ ਵੀ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ ਔਰ ਲੋਕ ਹੁਣ ਖੁੱਲ੍ਹ ਕੇ ਘਰੋਂ ਨਿਕਲਣੇ ਸ਼ੁਰੂ ਹੋਏ ਨੇ। ਸਵੇਰੇ ਭਾਵੇਂ ਰਫਤਾਰ ਜਿਹੜੀ ਹੈ ਉਹ ਮੱਧਮ ਰਹੀ ਹੈ, ਕਿਉਂਕਿ ਮੌਸਮ ਜਿਹੜਾ ਠੰਡਾ ਸੀ ਔਰ ਉਸ ਤੋਂ ਬਾਅਦ ਲੋਕਾਂ ਦੇ ਵੋਟਾਂ ਪਾਉਣ ਦਾ ਕੰਮ ਵੀ ਠੰਡਾ ਸੀ, ਪਰ ਜਿਵੇਂ ਜਿਵੇਂ ਹੁਣ ਧੁੱਪ ਨਿਕਲੀ ਹੈ, ਦਿਨ ਦਾ ਟਾਈਮ ਵੱਧਦਾ ਜਾ ਰਿਹਾ, ਤਿਵੇਂ ਤਿਵੇਂ ਹੀ ਸਿਆਸੀ ਪਾਰਾ ਵੀ ਜੋ ਹੈ ਲਗਾਤਾਰ ਵੱਧਦਾ ਜਾ ਰਿਹਾ। ਤੁਸੀਂ ਦੇਖ ਰਹੇ ਹੋ ਇਹ ਬੀਬੀਆਂ ਜਿਹੜੀਆਂ ਇੱਥੇ ਪਹੁੰਚੀਆਂ ਨੇ, ਉਹ ਵੀ ਵੋਟ ਪਾ ਕੇ ਆਈਆਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲਾਂਗੇ। ਭੈਣ ਜੀ, ਕੀ ਮਨ ਦੇ ਵਿੱਚ ਆਉਂਦਾ ਜਦੋਂ ਵੋਟ ਪਾਉਣ ਆਉਂਦੇ ਹੋ ਕਿ ਬੰਦਾ ਚੰਗਾ ਹੋਵੇ, ਮੁੱਦੇ ਚ ਮਨ ਦੇ ਵਿੱਚ ਆਉਂਦੇ ਨੇ ਕਿ ਜਾਂ ਕੀ ਮਨ ਦੇ ਵਿੱਚ ਵਿਚਾਰ ਹੋਏਗੀ ਕਿਸ ਨੂੰ ਵੋਟ ਪਾਉਣ ਦਾ ਜ਼ਿਹਨ ਦੇ ਵਿੱਚ ਆਉਂਦਾ ਹੈ?
ਅਸੀਂ ਆਨੇ ਆ ਵੀ ਕੋਈ ਗੱਲ ਨਹੀਂ ਵੀਰ ਜੀ, ਵੋਟ ਪਾਉਣੀ ਚਾਹੀਦੀ ਹੈ ਜ਼ਰੂਰ, ਤੇ ਮਤਲਬ ਚੰਗਾ ਵਿਕਾਸ ਹੋਵੇ ਆਪਣੇ ਪਿੰਡ ਦਾ ਤੇ ਆਪਣੇ ਪਿੰਡ ਦਾ ਬੰਦਾ ਬਣਨਾ ਚਾਹੀਦਾ ਵਾ। ਹਾਂ, ਇਸ ਚੰਗਾ ਵਿਕਾਸ।
ਆ ਬਿਲਕੁਲ ਮੁੱਦੇ ਮੁੱਦੇ ਮਤਲਬ ਭਾਰੇ ਹੁੰਦੇ ਨੇ।
ਹਾਂਜੀ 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 ਮੁਰਦਾ ਆਪਣੇ, ਹਾਂਜੀ ਹਾਂਜੀ, ਮੁਰਦੇ ਭਾਰੇ।
ਠੀਕ ਹੈ, ਜਿਹੜਾ ਵਿਕਾਸ ਕਰ ਸਕਦਾ ਹੋਵੇ, ਜਿਹੜਾ ਕੋਈ ਵਧੀਆ ਕੰਮ ਕਰਦਾ ਹੋਵੇ, ਉਹਨਾਂ ਨੇ ਕਿਹਾ ਕਿ ਉਹ ਜਿਹੇ ਸ਼ਖਸ ਨੂੰ ਜੋ ਹੈ ਉਹ ਵੋਟ ਪਾਉਣੀ ਚਾਹੀਦੀ ਹੈ।
ਹਾਂਜੀ ਹਾਂਜੀ।
ਬਜ਼ੁਰਗ ਮਾਤਾਵਾਂ ਵੀ ਤੁਸੀਂ ਦੇਖ ਸਕਦੇ ਹੋ ਆਪਣੇ ਜਮਹੂਰੀਅਤ ਹੱਕ ਦਾ ਇਸਤੇਮਾਲ ਕਰਨ ਆਉਂਦੀਆਂ ਨੇ। ਅਜਿਹੀਆਂ ਜਿਹੜੀਆਂ ਰੰਗ ਬਰੰਗੀ ਤਸਵੀਰਾਂ ਜਿਹੜੀਆਂ ਨੇ ਹਮੇਸ਼ਾ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਜਦੋਂ ਵੀ ਇਹ ਮੇਲਾ ਲੱਗਦਾ, ਇੱਕ ਇੱਕ ਜਦੋਂ ਲੋਕਤੰਤਰ ਦਾ ਇਹ ਵੋਟਾਂ ਦਾ ਦਿਨ ਆਉਂਦਾ ਹੈ ਤਾਂ ਸਾਰਿਆਂ ਨੂੰ ਉਤਸ਼ਾਹ ਹੁੰਦਾ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹ ਇੱਥੇ ਪਹੁੰਚ ਰਹੇ ਨੇ ਔਰ ਛੋਟੇ ਛੋਟੇ ਬੱਚੇ ਵੀ ਨਾਲ ਆ ਰਹੇ ਨੇ ਇਸ ਲੋਕਤੰਤਰ ਦੇ ਮੇਲੇ ਦੇ ਵਿੱਚ ਇਸ ਵੋਟ ਦੀ ਪ੍ਰਕਿਰਿਆ ਨੂੰ ਦੇਖਣ ਵਾਸਤੇ। ਔਰ ਤੁਸੀਂ ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿੰਨਾ ਮਨ ਦੇ ਵਿੱਚ ਉਤਸ਼ਾਹ ਹੈ। ਲੋਕ ਹੁਣ ਜਾਗਰੂਕ ਹੋ ਚੁੱਕੇ ਨੇ, ਲੋਕਾਂ ਨੂੰ ਪਤਾ ਹੈ ਕਿ ਇਸ ਵੋਟ ਦਾ ਕੀਮਤੀ ਮੁੱਲ ਹੈ ਉਹਨਾਂ ਦੇ ਵਾਸਤੇ, ਕਿਉਂਕਿ ਉਹਨਾਂ ਨੇ ਆਪਣਾ ਭਵਿੱਖ ਜਿਹੜਾ ਹੈ ਉਹ ਇਹਨਾਂ ਵੋਟਾਂ ਜ਼ਰੀਏ ਸਿਰਜਣਾ ਹੁੰਦਾ ਹੈ। ਔਰ ਤੁਸੀਂ ਦੇਖ ਸਕਦੇ ਹੋ ਬਜ਼ੁਰਗ ਮਾਤਾ ਵੀ ਇੱਥੇ ਬੈਠੇ ਨੇ। ਮਾਤਾ ਜੀ, ਕਈ ਵਾਰੀ ਵੋਟਾਂ ਪਾਈਆਂ ਹੋਣਗੀਆਂ, ਕੀ ਮਨ ਦੇ ਵਿੱਚ ਆਉਂਦਾ ਹੈ ਕਿ ਚੰਗਾ ਬੰਦਾ ਹੋਵੇ, ਚੰਗੇ ਕੰਮ ਕਰੇ, ਜਾਂ ਕੀ ਕਹਿਣਾ ਚਾਹੁੰਦੇ ਹੋ?
ਚੰਗਾ ਬੰਦਾ ਹੋਵੇ ਤੇ ਚੰਗੇ ਕੰਮ ਕਰੇ। ਹਾਂਜੀ।
ਕਿੰਨੀ ਉਮਰ ਹੋ ਗਈ ਜੇ?
ਇਹ ਤੇ ਰੱਬ ਨੂੰ ਹੀ ਪਤਾ, ਇਹ ਨਹੀਂ ਮੈਨੂੰ ਪਤਾ।
ਵੋਟ ਨੱਬੇ ਸਾਲ ਦੀ ਉਮਰ ਹੋ ਗਈ ਹੈ। ਤੇ ਕੀ ਚਾਹੁੰਦੇ ਹੋ, ਕੀ ਮਨ ਦੇ ਵਿੱਚ ਜ਼ਿਹਨ ਦੇ ਵਿੱਚ ਆਉਂਦਾ ਹੈ ਕਿ ਕੌਣ ਹੋਵੇ ਜਿਹਨੂੰ ਵੋਟ ਪਾਉਣੀ ਹੈ?
ਮੇਰੇ ਵਾਸਤੇ ਕੰਮ ਕਰੇ।
ਜਿਹੜਾ ਕੋਈ ਕੰਮ ਕਰੇ, ਆ ਬਿਲਕੁਲ। ਆ ਮਗਰ ਹੋਰ ਵੀ ਬੈਠੇ ਨੇ, ਉਹਨਾਂ ਨਾਲ ਵੀ ਗੱਲ ਕਰ ਰਹੇ ਹਾਂ। ਮੈਡਮ, ਵੋਟ ਪਾਉਣ ਆਉਂਦੇ ਹੋ, ਕੀ ਮਨ ਦੇ ਵਿੱਚ ਜ਼ਿਹਨ ਦੇ ਵਿੱਚ ਹੈ ਕਿ ਮੁੱਦਾ ਚੰਗਾ ਹੋਵੇ ਜਾਂ ਕੀ ਕੀ ਮਨ ਦੇ ਵਿੱਚ ਆਵੇ? ਆ ਬਿਲਕੁਲ, ਹੋਰ ਵੀ ਦੇਖ ਰਹੇ ਹਾਂ ਇੱਥੇ ਹੋਰ ਵੀ ਭੈਣ ਜੀ ਨੇ ਖੜੀਆਂ ਨੇ। ਕੀ ਮਨ ਦੇ ਵਿੱਚ ਆਉਂਦਾ ਹੈ ਕਿ ਜਦੋਂ ਵੋਟ ਪਾਉਣ ਆਉਂਦੇ ਹੋ ਕਿ ਬੰਦਾ ਚੰਗਾ ਹੈ ਜਾਂ ਸ਼ਖਸੀਅਤ ਚੰਗੀ ਹੈ ਜਾਂ ਕੋਈ ਮੁੱਦੇ ਜਿਹੜੇ ਨੇ ਭਾਰੇ ਹੁੰਦੇ ਨੇ?
ਗੱਲ ਇਸ ਤਰ੍ਹਾਂ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਕਾਰਾਂ ਅਸੀਂ ਆਪਣੀ ਹੋਸ਼ ਦੇ ਵਿੱਚ ਬੜੀਆਂ ਸਰਕਾਰਾਂ ਹੰਢਾਈਆਂ ਨੇ, ਬੜਾ ਕੁਝ ਵੇਖਿਆ,
ਪਰ ਰੋਟੀ ਕਮਾ ਕੇ ਖਾਣੀ ਪੈਂਦੀ ਆ।
ਉਹ ਤੇ ਚਲੋ ਭਾਵੇਂ ਜਿਹੜੀ ਮਰਜ਼ੀ ਸਰਕਾਰ ਬਣ ਜੇ, ਰੋਟੀ ਕਮਾ ਕੇ ਹੀ ਖਾਣੀ ਪੈਂਦੀ ਆ। ਉਹ ਤੇ ਕੰਮ ਸਤਿਗੁਰ ਨੇ ਵੀ।
ਪਰ ਇਹਨੇ ਭਵਿੱਖ ਤੁਹਾਡੀ ਆਪਣਾ ਚੁਣਨਾ ਹੁੰਦਾ, ਕਿਸੇ ਦੇ ਹੱਥ ਵਾਗਡੋਰ ਸੰਭਾਲਣੀ ਹੁੰਦੀ ਹੈ ਆਪਣੇ ਹਲਕੇ ਦੀ, ਇਲਾਕੇ ਦੀ। ਕੀ ਮੰਨਦੇ ਹੋ ਕੌਣ ਬੰਦਾ ਜਿਹੜਾ ਕਿਹੜਾ ਹੋਵੇ ਜਿਹੜਾ ਕੰਮ,
ਵੇਖੋ ਜੀ, ਹੁਣ ਜਿਹੜਾ ਬੰਦਾ ਪਿੰਡ ਦੇ ਵਿੱਚੋਂ ਖਲੋਤਾ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ, ਤੇ ਉਹਨਾਂ ਦੀ ਫੈਮਿਲੀ ਵੀ ਬੜੀ ਮੇਰੀ ਸਪੋਰਟ ਕਰਦੀ, ਪਿੰਡ ਵਾਲਿਆਂ ਦੀ ਸਪੋਰਟ ਕਰਦੇ ਨੇ। ਗੱਲ ਇਹ ਆ ਵੀ ਸਰਪੰਚੀ ਜਿਹੜੀ ਆ ਅਸੀਂ ਆ, ਘਰ ਦੇ ਵਿੱਚ ਸਰਪੰਚੀ ਆ, ਸਾਡੀ ਕੋਸ਼ਿਸ਼ ਮੇਰੀ ਮੁੱਢ ਤੋਂ ਹੀ ਹੁੰਦੀ ਆ। ਮੈਂ
ਮਤਲਬ ਜਿਹਦੇ ਨਾਲ ਜੁੜੇ ਹੋ ਤੁਸੀਂ ਚਾਹੁੰਦੇ ਹੋ ਅਸੀਂ ਉਹਦੀ ਮਦਦ ਕਰੀਏ, ਕੀ ਮੰਨ ਮੰਨਦੇ ਹਾਂ ਪਿੰਡ ਦਾ ਵਿਕਾਸ ਹੋਵੇ।
ਮੈਂ ਜੁੜੀ ਜਾਂ ਨਹੀਂ, ਮੈਂ ਇਹੋ ਚਾਹੁੰਦੀ ਆ ਕਿ ਪਿੰਡ ਦਾ ਵਿਕਾਸ ਹੋਵੇ, ਪਿੰਡ ਦਾ ਵਿਕਾਸ ਹੋਵੇ। ਜਿਹੜਾ ਨਸ਼ਾ ਆ ਨਾ, ਜਦੋਂ ਮੈਂ ਬਾਹਰ ਨਿਕਲਦੀ ਆ ਤਾਂ ਮੈਂ ਬੜੇ ਮੁੰਡਿਆਂ ਨੂੰ ਦੇਖਦੀ ਆ, ਕੋਈ ਉੱਥੇ ਡਿੱਗਾ ਹੁੰਦਾ, ਕੋਈ ਉੱਥੇ ਡਿੱਗਾ ਹੁੰਦਾ, ਠੀਕ ਆ ਨਾ।
ਹੂੰ
ਜਿਹੜਾ ਨਸ਼ਾ ਜਿਹੜਾ ਆ ਇਹਦੇ ਤੇ ਮੈਂ ਮੈਂ ਭਾਵੇਂ ਬੀਬੀਆਂ ਕਿਉਂ ਨਾ ਨਾਲ ਲਵਾਂ, ਉਹਨਾਂ ਨੂੰ ਰਾਤ ਬਾਹਰ ਨਿਕਲਣਾ, ਮੈਂ ਇਹ ਕਾਉਂਸਲਿੰਗ ਕਰਨੀ ਆ ਕਿ ਇਹ ਜਿਹੜਾ ਨਸ਼ਾ ਜਿਹੜਾ ਪਿੰਡ ਦੇ ਵਿੱਚ, ਮੈਂ ਰੰਧਾਵਾ ਸਾਹਿਬ ਨੂੰ ਇਹ ਗੱਲ
ਬਿਲਕੁਲ ਨਸ਼ੇ ਦਾ ਮੁੱਦਾ ਭਾਰਾ ਹੈ, ਨਸ਼ਾ ਨਸ਼ਾ ਜਿਹੜਾ ਹੈ ਉਹ ਖਤਮ ਹੋਣਾ ਚਾਹੀਦਾ ਹੈ, ਹੋਰ ਪਿੰਡ ਦਾ ਵਿਕਾਸ ਹੋਣਾ ਚਾਹੀਦਾ।
ਨਸ਼ਾ ਨਸ਼ਾ ਜਿਹੜੇ ਬੇਰੁਜ਼ਗਾਰ ਆ।
ਕੀ ਮੰਨਦੇ ਹੋ ਕੀ ਜਿਹੜੇ ਆ ਮਨ ਦੇ ਵਿੱਚ, ਜ਼ਿਹਨ ਦੇ ਵਿੱਚ ਹੁੰਦਾ ਜਦੋਂ ਵੋਟ ਪਾਉਣ ਆਉਂਦੇ ਹੋ?
ਅਸੀਂ ਇਹੋ ਹੀ ਗੱਲ ਆ ਵੀ ਵੋਟ ਸਾਡੀ ਚੰਗੇ ਥਾਂ ਜਾਏ, ਇਹ ਸਾਡੀ ਵੋਟ ਦਾ ਮੁੱਲ ਪਏ, ਇਹ ਜਿਹੜੇ ਲੀਡਰ ਸਾਡਾ ਵੀ ਮੁੱਲ ਪਾਉਣ।
ਬਿਲਕੁਲ, ਲੀਡਰ ਜਿਹੜਾ ਹੈ ਵੋਟ ਦਾ ਜੇਕਰ ਪਾਈ ਹੈ ਤਾਂ ਉਸ ਦਾ ਮੁੱਲ ਪੂਰਾ ਮੋੜਨ ਔਰ ਉਹਨਾਂ ਦੇ ਕੰਮ ਹੋਣ, ਉਹਨਾਂ ਦੇ ਮੁੱਦੇ ਜਿਹੜੇ ਨੇ ਉਹਨਾਂ ਨੂੰ ਵਿਚਾਰਿਆ ਜਾਵੇ, ਉਹਨਾਂ ਦੀ ਸ਼ਖਸੀਅਤ ਨੂੰ ਜਿਹੜਾ ਹੈ ਉਹ ਵਿਚਾਰਿਆ ਜਾਵੇ। ਔਰ ਤੁਸੀਂ ਦੇਖ ਸਕਦੇ ਹੋ ਇਸ ਵਕਤ ਤਸਵੀਰਾਂ, ਬੂਥ ਨੰਬਰ ਬਾਈ ਇਸ ਵਕਤ ਇੱਥੇ ਹੈ ਔਰ ਇੱਥੇ ਬੂਥ ਨੰਬਰ ਤੇਈ ਤੇ ਬੂਥ ਨੰਬਰ ਚੌਵੀ, ਇਹ ਤਿੰਨ ਬੂਥ ਨੇ ਜਿਹਨੇ ਤਸਵੀਰਾਂ ਤੁਸੀਂ ਇਸ ਵਕਤ ਆਪਣੀ ਸਕਰੀਨ ਤੇ ਦੇਖ ਰਹੇ ਹੋ। ਨੌਜਵਾਨ ਵਰਗ ਚੋਂ ਵੀ ਇੱਥੇ ਲੋਕ ਪਹੁੰਚੇ ਨੇ ਵੋਟ ਪਾਉਣ ਲਈ। ਕੀ ਮਨ ਦੇ ਵਿੱਚ ਆਉਂਦਾ ਜਦੋਂ ਵੋਟ ਪਾਉਣ ਆਉਂਦੇ, ਜ਼ਿਹਨ ਦੇ ਵਿੱਚ ਕੀ ਹੁੰਦਾ ਹੈ ਕਿ ਕੀ ਸ਼ਖਸੀਅਤ ਵਾਈਜ਼ ਬੰਦਾ ਚੰਗਾ ਹੋਵੇ ਜਾਂ ਤੁਹਾਡੇ ਮਸਲੇ ਜਿਹੜੇ ਆ ਉਹ ਹੱਲ ਕਰੇ?
ਵੋਟ ਸਾਰਾ ਸਾਡੇ ਵੇਖੋ ਵੱਡ ਵਡੇਰਿਆਂ ਨੇ ਵੀ ਦੋ ਹੀ ਸਰਕਾਰਾਂ ਹੀ ਇੱਥੇ ਤਕਰੀਬਨ, ਉਹਨਾਂ ਨੂੰ ਲਗਾਤਾਰ ਵੋਟ ਪਾਉਂਦੇ ਰਹੇ ਆ। ਪਰ ਡੇਰਾ ਬਾਬਾ ਨਾਨਕ ਵਿੱਚ ਵੇਖੋ ਤੁਸੀਂ ਵੀ ਜੇ ਗਰਲ ਕਾਲਜ ਦੀ ਗੱਲ ਕਰੀਏ ਤੇ ਕਿਸੇ ਨੇ ਨਹੀਂ ਖਿਲਾਇਆ ਹੈਗਾ। ਤੇ ਉਹਨਾਂ ਨੂੰ ਆਸ ਆ ਵੀ ਨਵਾਂ ਬੰਦਾ ਬਣੂਗਾ, ਮੌਕਾ ਦੇਵਾਂਗੇ ਆਪਾਂ, ਸਰਕਾਰ ਤਿੰਨ ਸਾਲ ਪਈ ਆ ਤੇ ਕੋਈ ਨਾ ਕੋਈ ਜ਼ਰੂਰ ਵਿਕਾਸ ਹੋਊਗਾ। ਇੱਥੇ ਸਾਰਾ ਗੁਰਦੀਪ ਸਿੰਘ ਦੇ ਝੰਡੇ ਆ।
ਆ ਬਿਲਕੁਲ, ਤੁਸੀਂ ਇਹ ਸੁਣਿਆ ਹੈ ਕਿ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇਸ ਵਕਤ ਜਿਹੜਾ ਕੋਈ ਸਾਡਾ ਮੁੱਦਾ ਹੱਲ ਹੋ ਸਕਦਾ ਹੈ, ਜਿਹੜੇ ਕੋਈ ਜਿਹੜੀ ਕਾਰਡ ਸੀ ਅਸੀਂ ਉਸ ਨੂੰ ਵੇਖ ਕੇ ਜੋ ਹੈ ਉਹ ਵੋਟ ਪਾਉਣ ਦੀ ਜਿਹੜੀ ਹੈ ਉਹ ਉਹ ਹਮਾਇਤ ਕਰਾਂਗੇ। ਔਰ ਨਾਲ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਇਸ ਵਕਤ ਅਸੀਂ ਬੂਥ ਦੇ ਬਾਹਰ ਖੜ੍ਹੇ ਹਾਂ, ਚੋਣਾਂ ਦਾ ਜਿਹੜਾ ਹੈ ਕੰਮ ਨਿਰਵਿਘਨ ਜਿਹੜਾ ਹੈ ਉਹ ਚੱਲ ਰਿਹਾ ਹੈ। ਚੋਣ ਪ੍ਰਕਿਰਿਆ ਜਿਹੜੀ ਹੈ ਉਹ ਨਪੇਰੇ ਜੋ ਹੈ ਉਹ ਚੜਾਈ ਜਾ ਰਹੀ ਹੈ ਔਰ ਇਸ ਵਕਤ ਜਿਹੜੀ ਹੈ ਅਮਨ ਅਮਾਨ ਦੇ ਨਾਲ ਸ਼ਾਂਤੀਪੂਰਵਕ ਜਿਹੜੀਆਂ ਚੋਣਾਂ ਜਿਹੜੀਆਂ ਨੇ ਵੋਟਾਂ ਜੋ ਹੈ ਉਹ ਪੈ ਰਹੀਆਂ ਨੇ ਜਦ। ਔਰ ਤੁਸੀਂ ਇਹ ਦੇਖ ਦੇਖ ਸਕਦੇ ਹੋ ਕਿ ਤੁਸੀਂ ਇਹ ਸਾਹਮਣੇ ਜਿਹੜੀ ਇਹ ਤਸਵੀਰਾਂ ਨੇ ਇਸ ਵਕਤ ਇਹ ਚੋਣ ਪ੍ਰਕਿਰਿਆ ਦੀ ਜਿਹੜੀ ਹੈ ਨੇ ਉਹ ਚੱਲ ਰਹੀਆਂ ਨੇ ਔਰ ਸ਼ਾਂਤੀਪੂਰਵਕ ਜਿਹੜੀਆਂ ਨੇ ਉਹ ਵੋਟਾਂ ਪੈਣ ਦਾ ਕੰਮ ਜਿਹੜਾ ਹੈ ਉਹ ਨਪੇਰੇ ਚੜਾਇਆ ਜਾ ਰਿਹਾ। ਔਰ ਤੁਸੀਂ ਇਹ ਦ੍ਰਿਸ਼ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਲੋਕ ਨੇ ਉਹ ਵੋਟ ਪਾ ਕੇ ਆਪਣੀ ਕਤਾਰਾਂ ਦੇ ਵਿੱਚੋਂ ਵੋਟ ਪਾ ਕੇ ਜਿਹੜਾ ਨੇ ਉਹ ਬਾਹਰ ਆ ਰਹੇ ਨੇ। ਔਰ ਇੱਥੇ ਹੋਰ ਵੀ ਸੁਰੱਖਿਆ ਦੇ ਵੀ ਜਿਹੜੇ ਇੰਤਜ਼ਾਮ ਗੱਲ ਕਰੀਏ ਉਹਨਾਂ ਨਾਲ ਵੀ ਗੱਲ ਕਰ ਲੈਂਦੇ। ਸਰ, ਕਿਸ ਤਰ੍ਹਾਂ ਦੇ ਇੰਤਜ਼ਾਮ ਨੇ, ਕਿਸ ਤਰ੍ਹਾਂ ਦੀ ਜਿਹੜੀ ਹੈ ਵੋਟ ਪ੍ਰਕਿਰਿਆ ਚੱਲ ਰਹੀ ਹੈ?
ਸਰ, ਸੁਰੱਖਿਆ ਦੇ ਪ੍ਰਬੰਧ ਬਹੁਤ ਵਧੀਆ ਨੇ। ਬਾਹਰ ਡੀਐਸਪੀ ਸਾਹਿਬ ਦੀ ਰਜੇਸ਼ ਕੱਕੜ ਜੀ ਦੇ ਰਹਿਨੁਮਾਈ 'ਤੇ ਕੰਮ ਚੱਲ ਰਿਹਾ ਹੈ ਅਤੇ ਸੁਰੱਖਿਆ ਪ੍ਰਬੰਧ ਬਹੁਤ ਵਧੀਆ ਕੀਤੇ ਨੇ। ਬਾਕੀ ਪਿੰਡ ਪਿੰਡ ਦਾ ਵੀ ਬਹੁਤ ਵਧੀਆ ਸਹਿਯੋਗ ਦੇ ਰਹੇ ਨੇ, ਪਿੰਡ ਦੇ ਵੋਟਰ ਬਹੁਤ ਵਧੀਆ ਸਹਿਯੋਗ ਦੇ ਰਹੇ ਨੇ ਅਤੇ ਜਾਗਰੂਕ ਨੇ ਆਪਣੇ ਹੱਕ ਲਈ, ਵਧੀਆ ਤਰੀਕੇ ਨਾਲ ਵੋਟ ਪਾ ਇਸਤੇਮਾਲ ਕਰ ਰਹੇ ਨੇ।
ਅਮਨ ਅਮਾਨ ਦੇ ਨਾਲ ਕੰਮ ਚੱਲ ਰਿਹਾ, ਲੋਕ ਜਾਗਰੂਕ ਨੇ ਆਪਣੇ ਹੱਕ ਲਈ। ਕੋਈ ਅਜਿਹੀ ਕੋਈ ਅਣਸੁਖਾਵੀਂ ਘਟਨਾ ਜਾਂ ਕੋਈ ਅਜਿਹੀ ਕੋਈ ਗੱਲ ਤਾਂ ਨਹੀਂ ਹੋਈ ਇੱਥੇ?
ਕੋਈ ਨਹੀਂ, ਕੋਈ ਨਹੀਂ, ਦੋਨੋਂ ਪਾਰਟੀਆਂ ਰਲ ਮਿਲ ਕੇ ਵੋਟ ਪਾ ਰਹੀਆਂ ਨੇ, ਕੋਈ ਵੀ ਇੱਕ ਦੂਜੇ ਨਾਲ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਹੈਗਾ।
ਆ ਬਿਲਕੁਲ, ਇਹ ਵੱਡੀ ਗੱਲ ਹੈ ਜਿਹੜੀ ਇਹ ਗੱਲ ਹੈ ਕਿ ਆਪਸੀ ਭਾਈਚਾਰਕ ਸਾਂਝ ਜਿਹੜੀ ਆ ਉਹ ਨ- ਇੱਥੇ ਪੂਰੀ ਤਰ੍ਹਾਂ ਨਾਲ ਵੇਖਣ ਨੂੰ ਮਿਲ ਰਹੀ ਹੈ। ਔਰ ਉਹਨਾਂ ਨੇ ਕਿਹਾ ਕਿ ਆਪਸੀ ਭਾਈਚਾਰਕ ਸਾਂਝ ਜਿਹੜੀ ਆ ਉਹ ਬਰਕਰਾਰ ਹੈ ਔਰ ਲੋਕੀ ਜਿਹੜੀਆਂ ਨੇ ਮਿਲ ਜੁਲ ਕੇ ਇੱਥੇ ਵੋਟਾਂ ਪਾਉਂਦੇ ਜੋ ਹੈ ਉਹ ਦਿਖਾਈ ਦੇ ਰਿਹਾ। ਔਰ ਤੁਸੀਂ ਦੇਖ ਵੀ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਬੀਬੀਆਂ ਜਿਹੜੀਆਂ ਨੇ ਉਹ ਵੀ ਇਸ ਆਪਣੇ ਜਮਹੂਰੀਅਤ ਹੱਕ ਦਾ ਇਸਤੇਮਾਲ ਕਰਨ ਵਾਸਤੇ ਜੋ ਹੈ ਉਹ ਇੱਥੇ ਪਹੁੰਚ ਰਹੀਆਂ ਨੇ ਔਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਵੋਟਾਂ ਪਾਉਣ ਦਾ ਕੰਮ ਸਿਲਸਿਲਾ ਜਿਹੜਾ ਹੈ ਉਹ ਲਗਾਤਾਰ ਜਾਰੀ ਹੈ। ਔਰ ਜਿੱਥੇ ਜਿਹੜਾ ਹੋਣਾ ਵੀ ਚਾਹੀਦਾ ਹੈ ਕਿ ਲੋਕਤੰਤਰ ਦਾ ਇੱਕ ਫੈਸਟੀਵਲ ਹੁੰਦਾ ਹੈ ਕਿ ਜਦੋਂ ਅਸੀਂ ਆਪਣੇ ਜਮਹੂਰੀਅਤ ਦੇ ਹੱਕ ਦਾ ਇਸਤੇਮਾਲ ਕਰਦੇ ਹਾਂ। ਡੀਐਸਪੀ ਵੀ ਇੱਥੇ ਪਹੁੰਚੇ ਨੇ ਰਜੇਸ਼ ਕੱਕੜ ਹੋਰੀ, ਉਹਨਾਂ ਨਾਲ ਵੀ ਗੱਲ ਕਰ ਰਹੇ। ਸਰ, ਕਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ, ਕਿਵੇਂ ਦੀ ਪ੍ਰਕਿਰਿਆ ਜਿਹੜੀ ਹੈ ਚੋਣ ਦੀ ਚੱਲ ਰਹੀ?
ਬਹੁਤ ਪੀਸਫੁਲ ਚੱਲ ਰਹੀ ਆ। ਜਿਸ ਤਰ੍ਹਾਂ ਅਸੀਂ ਖੜੇ ਆ ਆਪਾਂ ਸ਼ਾਹਪੁਰ ਜਾਜਨ, ਇੱਥੇ ਟ੍ਰਿਪਲ ਬੂਥ ਹੈ, ਅਬਾਊਟ ਇੱਥੇ ਛੱਤੀ ਸੌ ਵੋਟ ਹੈ ਤੇ ਬੜਾ ਵਧੀਆ ਪੀਸਫੁਲ ਚੱਲ ਰਿਹਾ। ਹਾਈ ਹੋਰ ਜਿਹੜੇ ਪੁਖਤਾ ਪ੍ਰਬੰਧ ਕੀਤੇ ਹੋਏ ਆ ਬੂਥ ਦੇ ਅੰਦਰ ਵੀ ਤੇ ਬੂਥ ਦੇ ਬਾਹਰ ਵੀ।
ਤੁਸੀਂ ਐਜ਼ ਅ ਜੀਓ ਓਵਰਆਲ ਤੁਸੀਂ ਜਿਹੜੇ ਲਾਗੇ ਵੀ ਪਿੰਡਾਂ ਦੇ ਵਿੱਚ ਹੋਰ ਵੀ ਜਗ੍ਹਾ ਵੇਖਿਆ ਹੋਵੇਗਾ, ਕਿਸ ਤਰ੍ਹਾਂ ਦੀਆਂ ਰਿਪੋਰਟਸ ਆ ਰਹੀਆਂ ਕਿ ਅਣਸੁਖਾਵੀਂ ਘਟਨਾ ਵਾਪਰੀ ਹੋ ਜਾਂ ਕਿ ਬਿਲਕੁਲ ਪ- ਅਮਨ ਅਮਾਨ ਦੇ ਨਾਲ ਜਿਹੜੀ ਚੱਲ ਰਹੀ?
ਨਹੀਂ, ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ। ਜਦੋਂ ਸਪੋਰਟ ਸ਼ੁਰੂ ਹੋਈ ਹੈ, ਠੀਕ ਚੱਲ, ਬਿਲਕੁਲ ਪੀਸਫੁਲ ਚੱਲ ਰਿਹਾ।
ਆ ਬਿਲਕੁਲ, ਤੁਸੀਂ ਇਹ ਸੁਣਿਆ ਹੈ, ਉਹਨਾਂ ਨੇ ਦੱਸਿਆ ਹੈ ਕਿ ਅਮਨ ਅਮਾਨ ਦੇ ਨਾਲ ਜਿਹੜੀਆਂ ਵੋਟਾਂ ਪੈਣ ਦਾ ਕੰਮ ਜਿਹੜਾ ਲਗਾਤਾਰ ਸਿਲਸਿਲਾ ਜਾਰੀ ਹੈ ਔਰ ਔਰ ਇੱਥੇ ਵੀ ਜਿਹੜੀਆਂ ਵੋਟਾਂ ਪੈਣ ਦਾ ਜਿਹੜਾ ਸਿਲਸਿਲਾ ਲਗਾਤਾਰ ਜਾਰੀ ਹੈ। ਇੱਥੇ ਲੋਕ ਵੀ ਇੱਥੇ ਹੋਰ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕੀ ਉਹਨਾਂ ਦਾ ਵੀ ਕਹਿਣਾ ਹੈ। ਵੋਟ ਪਾਉਣ ਲਈ ਆਏ ਹੋ ਵੀਰ ਜੀ, ਵੋਟ ਪਾਉਣ ਆਏ ਹੋ, ਮਨ ਦੇ ਵਿੱਚ ਜ਼ਿਹਨ ਦੇ ਵਿੱਚ ਕੀ ਹੁੰਦਾ ਹੈ, ਮੁੱਦੇ ਭਾਰੇ ਰਹਿੰਦੇ ਨੇ ਕਿ ਜਾਂ ਕੋਈ ਸ਼ਖਸੀਅਤ ਨੂੰ ਵੇਖ ਕੇ ਵੋਟ ਪਾਉਂਦੇ ਹੋ ਤੁਸੀਂ ਆਪਣੇ?
ਦੇਖੋ ਜੀ, ਸਰਕਾਰ ਦੀਆਂ ਨੀਤੀਆਂ ਜਾਂ ਬੰਦੇ ਨੂੰ ਲੈ ਕੇ ਜੋ ਵੀ ਆ, ਉਹ ਉਸ ਤਰੀਕੇ ਨਾਲ ਵੋਟ ਪਾਵਾਂਗੇ। ਹਾਂਜੀ।
ਕੀ ਮਤਲਬ ਜਿਹੜਾ ਕੋਈ ਮੁੱਦੇ ਤੁਹਾਡੇ ਹੱਲ ਕਰੇ ਜਾਂ ਜਾਂ ਕਿ ਜਾਂ ਕੋਈ ਤੁਸੀਂ ਵੇਖਦੇ ਹੋ ਕਿ ਸ਼ਖਸੀਅਤ ਦੇ ਤੌਰ ਦੇ ਉੱਤੇ?
ਨਹੀਂ, ਸ਼ਖਸੀਅਤ ਨਹੀਂ ਜੀ, ਮੁੱਦੇ। ਠੀਕ ਹੈ ਜੀ, ਮੁ- ਮੁੱਦੇ ਪਹਿਲਾਂ ਨੇ, ਸ਼ਖਸੀਅਤਾਂ ਚਿਹਰੇ ਬਾਅਦ ਚ ਨੇ।
ਆ ਬਿਲਕੁਲ, ਹੋਰ ਵੀ ਇੱਥੇ ਮੈਮ ਤੁਸੀਂ ਵੀ ਵੋਟ ਪਾਉਣ ਜਾ ਰਹੇ ਹੋ, ਕਿਸ ਤਰ੍ਹਾਂ ਦਾ ਮਨ ਦੇ ਵਿੱਚ ਜ਼ਿਹਨ ਦੇ ਵਿੱਚ ਕੀ ਹੁੰਦਾ ਹੈ ਕਿ ਜਦੋਂ ਵੋਟ ਪਾਉਣ ਜਾਂਦੇ ਹੋ ਕਿ ਅਸੀਂ ਕਿਸ ਨੂੰ ਚੁਣੀਏ, ਕਿਉਂਕਿ ਆਪਣਾ ਭਵਿੱਖ ਜਿਹੜਾ ਅਸੀਂ ਕਿਸੇ ਦੇ ਹੱਥ ਦੇ ਵਿੱਚ ਦੇਣਾ ਹੁੰਦਾ ਹੈ?
ਹਾਂਜੀ, ਵੇਖੋ ਵੀਰ ਜੀ, ਅਸੀਂ ਆਪਣੇ ਵੱਲੋਂ ਆਪਣਾ ਵਧੀਆ ਕੈਂਡੀਡੇਟ ਚੁਣਨ ਜਾ ਰਹੇ ਹਾਂ, ਜੋ ਮਤਲਬ ਸਾਡੇ ਲੋਕਾਂ ਦੀਆਂ ਜੋ ਰਿਕੁਆਇਰਮੈਂਟਸ ਨੇ, ਬੇਸਿਕ ਨੀਡਸ ਨੇ ਜਿਹੜੀਆਂ ਹਨਾ, ਉਹ ਸਾਡੀਆਂ ਪੂਰੀਆਂ ਕਰਨ ਹਨਾ, ਹਲਕੇ ਲਈ ਕੰਮ ਕਰਨ, ਵਿਕਾਸ ਕਰਨ।
ਆ ਬਿਲਕੁਲ, ਉਹਨਾਂ ਨੇ ਤਾਂ ਇਹ ਦੱਸੀ ਸੁਣਿਆ ਹੈ ਜਿਹੜੇ ਵੋਟਰਸ ਨੇ ਜਿਨ੍ਹਾਂ ਦਾ ਕਹਿਣਾ ਹੈ ਕਿ ਉਹ ਆਪਣਾ ਵਿਕਾਸ ਚਾਹੁੰਦੇ ਨੇ, ਹਲਕੇ ਦਾ ਵਿਕਾਸ ਚਾਹੁੰਦੇ ਨੇ, ਜਿਹੜੇ ਉਹਨਾਂ ਦੀਆਂ ਨੀਡਸ ਨੂੰ ਫੁੱਲਫਿਲ ਕਰ ਸਕੇ, ਅਜਿਹਾ ਕੈਂਡੀਡੇਟ ਚੁਣਨ ਵਾਸਤੇ ਜੋ ਹੈ ਉਹਨਾਂ ਨੇ ਕਿਹਾ ਕਿ ਅਸੀਂ ਵੋਟ ਪਾਉਣ ਦੀ ਜਿਹੜੀ ਪ੍ਰਕਿਰਿਆ ਹੈ ਉਸ ਨੂੰ ਨਿਭਾਉਣ ਲਈ ਜਾ ਰਹੇ ਹਾਂ ਔਰ ਆਪਣੇ ਜਮਹੂਰੀਅਤ ਹੱਕ ਦਾ ਇਸਤੇਮਾਲ ਕਰਨ ਜਾ ਰਹੇ ਹਾਂ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC News, ਗੁਰਦਾਸਪੁਰ।